ਸਤਿ ਸ਼੍ਰੀ ਅਕਾਲ ਜੀ, Punjab News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਕਿਸਾਨੀ ਅੰਦੋਲਨ ਦੇ 100 ਦਿਨ ਹੋਏ ਪੂਰੇ, ਡੱਲੇਵਾਲ ਨੇ ਹੰਸਰਾਜ ਹੰਸ ਤੇ ਸਾਧੇ ਨਿਸ਼ਾਨੇ। ਬੱਲੂਆਣਾ 'ਚ ਚੋਣ ਪ੍ਰਚਾਰ ਕਰਨ ਪਹੁੰਚੇ ਸੁਖਬੀਰ ਬਾਦਲ, ਵੱਡੀ ਰੈਲੀ ਦੌਰਾਨ ਕਾਂਗਰਸ ਨੂੰ ਪਾਣੀਆਂ ਦੇ ਮੁੱਦੇ ਤੇ ਘੇਰਿਆ। ਸੁਨੀਲ ਜਾਖੜ ਨੇ ਸੌਂਪਿਆ ਚੋਣ ਕਮਿਸ਼ਨ ਨੂੰ ਮੰਗ ਪੱਤਰ, ਵੋਟਾਂ ਦਾ ਸਮਾਂ 2 ਘੰਟੇ ਵਧਾਉਣ ਦੀ ਕੀਤੀ ਅਪੀਲ। ਸਾਬਕਾ ਸੀਐਮ ਚਰਨਜੀਤ ਚੰਨੀ ਨੇ ਕੀਤੀ ਪ੍ਰੈਸ ਕਾਨਫਰੰਸ, ਭਾਜਪਾ ਉਮੀਦਵਾਰ ਰਵਨੀਤ ਬਿੱਟੂ ਨੂੰ ਲਿਆ ਆੜੇ ਹੱਥੀਂ। ਤੇ ਹੁਣ ਖਬਰਾਂ ਵਿਸਥਾਰ ਨਾਲ। ਸ਼ੰਭੂ ਬਾਰਡਰ ਤੇ ਕਿਸਾਨੀ ਅੰਦੋਲਨ ਲਗਾਤਾਰ ਜਾਰੀ ਹੈ। ਇਹ ਅੰਦੋਲਨ ਅੱਜ 100ਵੇਂ ਦਿਨ ਵਿੱਚ ਦਾਖਲ ਹੋ ਗਿਆ ਹੈ। ਅੰਦੋਲਨ ਦੇ 100 ਦਿਨ ਪੂਰੇ ਹੋਣ ਦੇ ਤਹਿਤ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਸ਼ੰਭੂ ਬੈਰੀਅਰ ਤੇ ਵੱਡਾ ਇਕੱਠ ਕੀਤਾ ਗਿਆ ਸੀ ਤੇ ਇਸ ਮੌਕੇ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕੇਂਦਰ ਦੀ ਭਾਜਪਾ ਸਰਕਾਰ ਨੂੰ ਆੜੇ ਹੱਥੀਂ ਲਿਆ ਤੇ ਫਰੀਦਕੋਟ ਤੋਂ ਭਾਜਪਾ ਲੋਕ ਸਭਾ ਉਮੀਦਵਾਰ ਹੰਸ ਰਾਜ ਹੰਸ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ।
ਸ਼ੰਭੂ ਬਾਰਡਰ ਤੇ ਅੱਜ ਕਿਸਾਨਾਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਿਆ। ਇਸ ਮੌਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕੇਂਦਰ ਦੀ ਭਾਜਪਾ ਸਰਕਾਰ ਨੂੰ ਲੰਬੇ ਹੱਥੀਂ ਲਿਆ। ਉਹਨਾਂ ਕਿਹਾ ਕਿ ਜਦੋਂ ਕਿਸਾਨਾਂ ਦੇ ਵੱਲੋਂ ਭਾਜਪਾ ਉਮੀਦਵਾਰਾਂ ਤੋਂ ਸਵਾਲ ਪੁੱਛੇ ਜਾਂਦੇ ਨੇ ਤਾਂ ਕਿਸਾਨਾਂ ਉੱਤੇ ਪਥਰਾਅ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਪਟਿਆਲਾ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਪਟਿਆਲਾ ਦੇ ਵਿੱਚ ਭਾਜਪਾ ਆਗੂ ਨੇ ਕਿਸਾਨ ਨੂੰ ਧੱਕਾ ਦਿੱਤਾ ਸੀ, ਜਿਸ ਕਰਕੇ ਸਾਡੇ ਇੱਕ ਕਿਸਾਨ ਨੂੰ ਜਾਨ ਗੁਆਉਣੀ ਪਈ ਸੀ। ਡੱਲੇਵਾਲ ਨੇ ਫਰੀਦਕੋਟ ਤੋਂ ਭਾਜਪਾ ਲੋਕ ਸਭਾ ਉਮੀਦਵਾਰ ਹੰਸਰਾਜ ਹੰਸ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਜਿਹੜਾ ਬੰਦਾ ਆਪਣੇ ਆਪ ਨੂੰ ਫਕੀਰ ਕਹਿੰਦਾ ਹੈ ਤੇ ਉਸਨੇ ਹੀ ਕਿਸਾਨਾਂ ਨੂੰ ਧਮਕੀ ਦਿੱਤੀ ਸੀ ਕਿ 2 ਜੂਨ ਤੋਂ ਬਾਅਦ ਇਹ ਸਾਡੇ ਕੋਲ ਆ ਕੇ ਮੱਥਾ ਟੇਕਿਆ ਕਰਨਗੇ।
ਬਿਹਾਰ ਦੇ ਵਿੱਚ ਗੋਲੀ ਚਲਾਈ, ਤਿੰਨ ਬੰਦਿਆਂ ਦੇ ਗੋਲੀ ਲੱਗੀ, ਜਿਹਦੇ ਤੋਂ ਇੱਕ ਨੌਜਵਾਨ ਸ਼ਹਾਦਤ ਦੇ ਗਿਆ, ਇੱਕ ਦੀ ਮੌਤ ਹੋ ਗਈ ਤੇ ਦੂਸਰਾ ਦੋ ਹਸਪੀਟਲ 'ਚ ਪਏ ਨੇ ਜ਼ਖਮੀ। ਇਹ ਉਹਨਾਂ ਦੀ ਗੁੰਡਾਗਰਦੀ ਹੈ ਔਰ ਇੱਕ ਥਾਂ ਤੇ ਨਹੀਂ ਕਰ ਰਹੇ, ਇਹ ਆਪਣੇ ਬੰਦਿਆਂ ਨੇ ਸਵਾਲ ਕਰਨੇ ਚਾਹੇ ਔਰ ਉਹਨਾਂ ਸਵਾਲਾਂ ਦੇ ਸੰਬੰਧ 'ਚ ਸਾਡੇ ਕਿਸਾਨਾਂ ਦੇ ਉੱਤੇ ਤਰਨ ਤਾਰਨ ਦੇ ਵਿੱਚ ਸਿੱਧੇ ਪਥਰਾਅ ਹੋਇਆ। ਉਸ ਤੋਂ ਬਾਅਦ ਪਟਿਆਲੇ ਸਾਡਾ ਇੱਕ ਕਿਸਾਨ ਸ਼ਹੀਦ ਕਰਤਾ। ਉਸ ਤੋਂ ਅਗਾਂਹ ਅੱਗੇ ਕੀ ਹੁੰਦਾ ਕਿ ਜਿਹੜਾ ਆਪਣੇ ਆਪ ਨੂੰ ਦੇਵਤਾ ਕਹਿੰਦਾ ਹੈ, ਜਿਹੜਾ ਬੋਲਦਾ ਕਿ ਮੈਂ ਤਾਂ ਫਕੀਰ ਹਾਂ, ਔਰ ਜਿਹੜਾ ਆਪਣੇ ਫਰੀਦਕੋਟ ਤੋਂ ਖੜਾ ਹੋਇਆ ਹੈ, ਆਪਣੇ ਆਪ ਨੂੰ ਫਕੀਰ ਕਹਿ ਰਿਹਾ ਹੈ, ਤੇ ਕਰਦਾ ਕੀ ਹੈ, ਕਹਿੰਦਾ ਕੀ ਹੈ, ਧਮਕੀਆਂ ਕੀ ਦਿੰਦਾ? ਕਹਿੰਦਾ ਕੋਈ ਗੱਲ ਨਹੀਂ, ਇਹ ਵਿਰੋਧ ਕਰਦੇ ਆ, ਆਉਣ ਦਿਓ ਸਮਾਂ, 1 ਤਰੀਕ ਲੰਘ ਲੈਣ ਦਿਓ, 2 ਤਰੀਕ ਤੋਂ ਬਾਅਦ ਵੇਖਿਆ ਜੇ ਕਿਵੇਂ ਇਹਨਾਂ ਦੇ ਜੁੱਤੀਆਂ ਮਾਰਦੇ ਆ। ਆਪਦੀ ਉਹ ਹੰਕਾਰ ਦੱਸਿਆ। ਸੋ ਭਰਾਵੋ, ਇਸ ਗੱਲ ਦਾ ਧਿਆਨ ਰੱਖ ਲਿਓ ਕਿ ਇਹਨਾਂ ਲੋਕਾਂ ਨੇ ਜਦੋਂ ਸੱਤਾ ਤੇ ਆਉਣਾ, ਉਦੋਂ ਫਿਰ ਕੀ ਕਰਨਾ, ਨੀਅਤ ਸਪਸ਼ਟ ਅੱਜ ਹੀ ਨਜ਼ਰ ਆ ਰਹੀ ਹੈ, ਅੱਜ ਹੀ ਦਿਸ ਰਹੀ ਹੈ ਪੂਰੇ ਦੇਸ਼ ਨੂੰ। ਉਹ ਵੋਟ ਮੰਗਣ ਜਾਈਦਾ, ਮੰਗਤੇ ਬਣ ਕੇ ਜਾਈਦਾ, ਲੋਕਾਂ ਦੇ ਜੋੜੇ ਝਾੜਦੇ ਆ, ਫਿਰ ਵੋਟ ਮਿਲਦੀ ਹੈ। ਇਹ ਵੋਟ ਲੈਣਾ ਚਾਹੁੰਦੇ ਨੇ, ਛਿੱਤਰ ਨਾਲ ਕੁੱਟ ਕੇ ਵੋਟ ਲੈਣਾ ਚਾਹੁੰਦੇ ਨੇ। ਅਗਰ ਸਬੂਤ ਦੇਖਣਾ ਹੈ, ਆ ਤੁਹਾਡੇ ਉੱਥੇ ਹਰਿਆਣਾ ਦੇ ਅੰਦਰ ਜਦੋਂ ਲੋਕਾਂ ਦੀਆਂ ਘਰ ਘਰ ਜਾ ਕੇ ਜਿਹੜੇ ਵਿਕਲਾਂਗ ਨੇ ਉਹਨਾਂ ਦੀਆਂ ਵੋਟਾਂ ਲੈਣ ਦੀ ਗੱਲ ਆਈ, ਉਸ ਵੇਲੇ ਹੇਰਾਫੇਰੀ ਹੁੰਦੀ ਇੱਕ ਨੌਜਵਾਨ ਨੂੰ ਨਜ਼ਰ ਆਈ। ਕਿਉਂ ਨਜ਼ਰ ਆਈ? ਉਹਨੇ ਆਵਾਜ਼ ਚੁੱਕੀ ਕਿ ਜਿਸ ਬਕਸੇ ਤੁਸੀਂ ਵੋਟ ਪਾ ਰਹੇ ਹੋ ਉਹਦਾ ਸੀਲ ਹੀ ਨਹੀਂ, ਉਹਦੇ ਤਾਂ ਜਿੱਥੇ ਮਰਜ਼ੀ ਗੜਬੜ ਹੋ ਸਕਦੀ ਹੈ। ਇਹ ਸਵਾਲ ਪੁੱਛਣ ਤੇ ਲੋਕਾਂ ਨੇ ਜਵਾਬ ਦਿੱਤਾ ਕਿ ਅਸੀਂ ਇਹਦੇ ਤੇ ਵੋਟ ਨਹੀਂ ਪਾਉਣੀ। ਉਹ ਸਾਡੇ ਹਰਿਆਣੇ ਦੇ ਨੌਜਵਾਨ ਤੇ ਮੁਕੱਦਮਾ ਦਰਜ ਕੀਤਾ ਹੋਇਆ ਹੈ। ਜਿਹੜਾ ਉਹਨਾਂ ਦੇ ਖਿਲਾਫ ਬੋਲੇਗਾ, ਉਹਦੇ ਨਾਲ ਇਹੀ ਹੋਏਗੀ। ਸੋ ਇਹ ਇਹਨਾਂ ਦੀ ਨੀਤੀ ਹੈ, ਇਹ ਇਹਨਾਂ ਦੀ ਨੀਅਤ ਹੈ।
ਕੱਲ੍ਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ 2 ਦਿਨਾਂ ਦੇ ਲਈ ਪੰਜਾਬ ਦੌਰੇ ਉੱਤੇ ਆ ਰਹੇ ਨੇ। ਕਿਸਾਨ ਜਥੇਬੰਦੀਆਂ ਪਹਿਲਾਂ ਹੀ ਐਲਾਨ ਕਰ ਚੁੱਕੀਆਂ ਨੇ ਕਿ ਉਹ PM Modi ਦਾ ਸ਼ਾਂਤਮਈ ਢੰਗ ਦੇ ਨਾਲ ਵਿਰੋਧ ਕਰਨਗੀਆਂ। ਹੁਣ ਦੇਖਣਾ ਹੋਵੇਗਾ ਕਿ ਕਿਸਾਨਾਂ ਦੇ ਐਲਾਨ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਲਈ ਕੀ ਪ੍ਰਬੰਧ ਕੀਤਾ ਜਾਵੇਗਾ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਬਲੁਆਣਾ ਹਲਕੇ ਦੇ ਵਿੱਚ ਪਹੁੰਚੇ ਹੋਏ ਸਨ। ਉਹਨਾਂ ਨੇ ਅਕਾਲੀ ਉਮੀਦਵਾਰ ਨਰਦੇਵ ਸਿੰਘ ਬੌਬੀ ਮਾਨ ਦੇ ਹੱਕ ਵਿੱਚ ਵੱਡੀ ਰੈਲੀ ਕੀਤੀ ਹੈ। ਇਸ ਮੌਕੇ ਮੁੜ ਤੋਂ ਸੁਖਬੀਰ ਬਾਦਲ ਨੇ ਕਾਂਗਰਸ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਹੈ ਤੇ ਉਹਨਾਂ ਨੇ ਪਾਣੀਆਂ ਦੇ ਮੁੱਦੇ ਦੀ ਗੱਲ ਕੀਤੀ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਅੱਜ ਬਲੂਆਣਾ ਹਲਕੇ ਦੇ ਵਿੱਚ ਚੋਣ ਰੈਲੀ ਦੌਰਾਨ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਤਿੱਖੇ ਨਿਸ਼ਾਨੇ ਕੱਸੇ। ਸੁਖਬੀਰ ਬਾਦਲ ਨੇ ਲੋਕਾਂ ਨੂੰ ਸੰਬੋਧਨ ਦੌਰਾਨ ਕਿਹਾ ਕਿ ਕਾਂਗਰਸ ਨੇ ਪੰਜਾਬ ਦਾ ਪਾਣੀ ਪਹਿਲਾਂ ਰਾਜਸਥਾਨ ਤੇ ਬਾਅਦ ਦੇ ਵਿੱਚ ਹਰਿਆਣੇ ਨੂੰ ਦੇ ਦਿੱਤਾ। ਹੁਣ ਆਮ ਆਦਮੀ ਪਾਰਟੀ ਪੰਜਾਬ ਦਾ ਬਚਿਆ ਖੁਚਿਆ ਪਾਣੀ ਵੀ ਹਰਿਆਣਾ ਨੂੰ ਦੇਣਾ ਚਾਹੁੰਦੀ ਹੈ। ਮਾਨ ਸਰਕਾਰ ਨੇ ਪਟਵਾਰੀਆਂ ਤੋਂ ਪੰਜਾਬ ਦੀਆਂ ਨਹਿਰਾਂ ਦੇ ਵਿੱਚ ਪਾਣੀ ਪੂਰਾ ਹੋਣ ਦੀ ਰਿਪੋਰਟ ਮੰਗੀ ਸੀ। ਜਦੋਂ ਉਹਨਾਂ ਨੇ ਰਿਪੋਰਟ ਨਹੀਂ ਦਿੱਤੀ ਤਾਂ 400 ਪਟਵਾਰੀਆਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਸੁਖਬੀਰ ਬਾਦਲ ਨੇ ਕਿਹਾ ਕਿ ਮਾਨ ਸਰਕਾਰ ਨੇ ਇਹ ਰਿਪੋਰਟ ਸੁਪਰੀਮ ਕੋਰਟ ਨੂੰ ਦੇਣੀ ਸੀ, ਜਿਸ ਮਗਰੋਂ ਫੌਜ ਲਗਾ ਕੇ ਪੰਜਾਬ ਦੇ ਪਾਣੀ ਦੀ ਇੱਕ ਹੋਰ ਵੰਡ ਕੀਤੀ ਜਾਣੀ ਸੀ। ਸੁਖਬੀਰ ਬਾਦਲ ਨੇ ਕਿਹਾ, ਅਕਾਲੀ ਦਲ ਪੰਜਾਬ ਦੀ ਆਪਣੀ ਪਾਰਟੀ ਹੈ। ਪੰਜਾਬੀਆਂ ਨੂੰ ਦੂਜੀ ਪਾਰਟੀਆਂ ਦੀ ਸਰਕਾਰ ਬਣਾਉਣ ਦੇ ਤਜਰਬੇ ਬੰਦ ਕਰਨੇ ਚਾਹੀਦੇ ਨੇ।
ਪਹਿਲੇ ਆਪਣਾ ਪਾਣੀ ਕਾਂਗਰਸ ਨੇ ਰਾਜਸਥਾਨ ਨੂੰ ਦੇਤਾ। ਤੁਸੀਂ ਜਾਣਦੇ ਹੋ, ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਆ, ਉਹ ਪਾਣੀ ਦਾ ਹੱਕ ਉਸੇ ਸੂਬੇ ਦਾ ਹੈ। ਜਮਨਾ ਹਰਿਆਣੇ ਵਿੱਚ ਦੀ ਟੱਪਦੀ ਹੈ, ਕੀ ਆਪਾਂ ਨੂੰ ਦਿੰਦੇ ਆ ਪਾਣੀ ਉੱਥੋਂ ਦਾ? ਨਹੀਂ। ਆਪਣੇ ਬਿਆਸ ਸਤਲੁਜ ਆਪਣੇ ਤੋਂ ਟੱਪਦੀ ਹੈ। 1955 ਵਿੱਚ ਕਾਂਗਰਸ ਦਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਸੀ, ਉਹਨਾਂ ਨੇ ਰਾਜਸਥਾਨ ਦੇ ਇਲੈਕਸ਼ਨ ਜਿੱਤਣਾ ਸੀ। ਗੁਲਜ਼ਾਰੀ ਲਾਲ ਨੰਦੇ ਨੂੰ ਬੁਲਾ ਕੇ ਇੱਕ ਦਸਤਖਤ ਨਾਲ ਅੱਧਾ ਪਾਣੀ ਪੰਜਾਬ ਦਾ ਸਤਲੁਜ ਤੇ ਬਿਆਸ ਦਾ ਰਾਜਸਥਾਨ ਨੂੰ ਦੇਤਾ, ਰਾਜਸਥਾਨ ਕਨਾਲ ਲਈ। ਉਹਦੇ ਬਾਅਦ ਫਿਰ ਤੋਂ ਕਾਂਗਰਸ ਦਾ ਰਾਜ ਆਇਆ, ਜਿਹੜਾ ਬਾਕੀ ਅੱਧਾ ਬਚਿਆ ਸੀ ਉਹਦਾ ਅੱਧਾ ਹਰਿਆਣੇ ਨੂੰ ਦੇਤਾ। ਆ ਤਾਂ ਅਕਾਲੀ ਦਲ ਨੇ ਮੋਰਚੇ ਲਾ ਕੇ ਜੇਲ੍ਹਾਂ ਗਏ ਤੇ ਬਚਾ ਲਿਆ, ਨਹੀਂ ਤਾਂ ਆ ਵੀ ਗਿਆ ਸੀ ਕੰਮ। ਤੇ ਹੁਣ ਕੀ ਕਰਨ ਲੱਗੇ ਆ ਝਾੜੂ ਵਾਲੇ? 6 ਮਹੀਨਿਆਂ ਨੂੰ ਇਲੈਕਸ਼ਨ ਹੈ ਹਰਿਆਣੇ ਦੇ। ਕੇਜਰੀਵਾਲ ਨੇ ਭਗਵੰਤ ਮਾਨ ਨੂੰ ਕਿਹਾ ਆਪਾਂ ਇਲੈਕਸ਼ਨ ਜਿੱਤਣਾ, ਤੇ ਉੱਥੇ ਹਰਿਆਣੇ 'ਚ ਬੋਲ ਕੇ ਆਏ ਆ ਕਿ ਅਸੀਂ ਪੰਜਾਬ ਤੋਂ ਤੁਹਾਨੂੰ ਪਾਣੀ ਦੇਵਾਂਗੇ। ਅੱਜ ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ, ਆ ਜਿਹੜੇ ਨਹਿਰੀ ਪਟਵਾਰੀ ਹੈ, 400 ਨਹਿਰੀ ਪਟਵਾਰੀਆਂ ਨੂੰ ਨੌਕਰੀ ਤੋਂ ਕੱਢਤਾ। ਕਿਉਂ ਕੱਢਿਆ? ਕਿਉਂਕਿ ਉਹਨਾਂ ਨੂੰ ਕਿਹਾ ਕਿ ਤੁਸੀਂ ਲਿਖ ਕੇ ਦਿਓ ਕਿ ਟੇਲਾਂ ਉੱਤੇ ਪਾਣੀ ਪੂਰਾ ਹੈ, ਸਰਪਲਸ ਹੈ। ਉਹ ਰਿਪੋਰਟ ਉਹਨਾਂ ਨੇ ਸੁਪਰੀਮ ਕੋਰਟ ਦੇਣੀ ਸੀ ਅਗਲੇ ਮਹੀਨੇ। ਆ ਪਟਵਾਰੀਆਂ ਨੂੰ ਮੈਂ ਧੰਨਵਾਦ ਕਰਨਾ ਜਿਨ੍ਹਾਂ ਨੇ ਕਿਹਾ ਅਸੀਂ ਨਹੀਂ ਦਿੰਦੇ ਰਿਪੋਰਟ, ਕਿਉਂਕਿ ਉਹਨੂੰ ਪਤਾ ਸੀ ਜਿਸ ਦਿਨ ਉਹ ਰਿਪੋਰਟ ਦੇਤੀ, ਸੁਪਰੀਮ ਕੋਰਟ ਨੇ ਕਹਿ ਦੇਣਾ ਹੈ, ਨਹਿਰ ਬਣਾ ਕੇ ਪਾਣੀ ਦੇ ਦਿਓ। ਫਿਰ ਉਹਨਾਂ ਨੇ ਫੌਜ ਲਾ ਕੇ ਆ ਨਹਿਰ ਬਣਾ ਦੇਣੀ ਸੀ, ਪਰ ਪਟਵਾਰੀ ਖੜੇ ਅੜੇ ਪਏ ਐ। ਆ ਤਾਂ ਕਰਤੂਤਾਂ ਤੁਹਾਡੇ ਭਗਵੰਤ ਮਾਨ ਦੀਆਂ ਤੇ ਕੇਜਰੀਵਾਲ ਦੀਆਂ। ਆਪਾਂ ਕੰਧਾਂ ਤੇ ਲਿਖ ਕੇ ਲਿਖਤਾ ਕਿ ਇੱਕ ਮੌਕਾ ਝਾੜੂ ਦੇ ਦਿਓ, ਸਾਰਿਆਂ ਨੇ ਦੇਤਾ। ਆਪਣੇ ਆਪਣੇ ਅਕਾਲੀ ਦਲ ਤੁਹਾਡੀ ਪਾਰਟੀ ਹੈ, ਤੁਹਾਡੀ ਜਾਨ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ। ਆ 103 ਸਾਲ ਪੁਰਾਣੀ ਪਾਰਟੀ ਹੈ। ਤੁਸੀਂ ਤਜਰਬੇ ਕਰਨੇ ਛੱਡ ਦਿਓ, ਹੱਥ ਜੋੜ ਕੇ ਬੇਨਤੀ ਕਰਨਾ ਹੈ।
ਹੁਣ ਦੇਖਣਾ ਇਹ ਹੋਵੇਗਾ ਕਿ ਸੁਖਬੀਰ ਬਾਦਲ ਦੇ ਵੱਲੋਂ ਸੀਐਮ ਮਾਨ ਉੱਤੇ ਕੱਸੇ ਤੰਜਾਂ ਨੂੰ ਸੀਐਮ ਮਾਨ ਕਿਵੇਂ ਦੇਖਦੇ ਨੇ।
ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਚੋਣ ਕਮਿਸ਼ਨ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਇੱਕ ਪੱਤਰ ਸੌਂਪਿਆ ਹੈ ਤੇ ਵੱਧ ਰਹੀ ਗਰਮੀ ਦੇ ਚੱਲਦਿਆਂ ਉਹਨਾਂ ਨੇ ਵੋਟਾਂ ਦਾ ਸਮਾਂ 2 ਘੰਟੇ ਹੋਰ ਵਧਾਉਣ ਦੀ ਮੰਗ ਕੀਤੀ ਹੈ। 1 ਜੂਨ ਨੂੰ ਪੰਜਾਬ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਹਨਾਂ ਵੋਟਾਂ ਦੇ ਵਿੱਚ 2 ਘੰਟੇ ਦਾ ਸਮਾਂ ਵਧਾਉਣ ਦੀ ਗੱਲ ਆਖੀ ਗਈ ਹੈ। ਭਾਵ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਵੋਟਾਂ ਦੇ ਵਿੱਚ ਸਹੂਲਤ ਦੇਣ ਦੀ ਗੱਲ ਆਖੀ ਗਈ ਹੈ। ਇਸ ਨੂੰ ਲੈ ਕੇ ਭਾਜਪਾ ਆਗੂ ਹਰਜੀਤ ਗਰੇਵਾਲ ਨੇ ਬਿਆਨ ਦਿੱਤਾ ਹੈ।
ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਚੋਣ ਕਮਿਸ਼ਨ ਨੂੰ ਪੱਤਰ ਲਿਖ ਕੇ ਮੰਗ ਕੀਤੀ ਹੈ ਕਿ 1 ਜੂਨ ਨੂੰ ਹੋਣ ਵਾਲੀਆਂ ਵੋਟਾਂ ਦਾ ਸਮਾਂ ਵਧਾਇਆ ਜਾਵੇ। ਵੋਟਾਂ ਦਾ ਸਮਾਂ ਸਵੇਰੇ 6 ਵਜੇ ਤੋਂ ਸ਼ਾਮ 7 ਵਜੇ ਤੱਕ ਕਰਨ ਦੀ ਮੰਗ ਕੀਤੀ ਗਈ ਹੈ। ਵੱਧਦੀ ਗਰਮੀ ਦੇ ਚਲਦਿਆਂ ਸੁਨੀਲ ਜਾਖੜ ਨੇ ਇਹ ਮੰਗ ਪੱਤਰ ਸੌਂਪਿਆ। ਦੂਜੇ ਪਾਸੇ ਕੱਲ੍ਹ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਦੌਰੇ ਤੇ ਨੇ। ਇਸ ਨੂੰ ਲੈ ਕੇ ਭਾਜਪਾ ਦੇ ਸੀਨੀਅਰ ਆਗੂ ਹਰਜੀਤ ਗਰੇਵਾਲ ਦੇ ਨਾਲ ਗੱਲਬਾਤ ਕੀਤੀ ਗਈ।
ਸੋ ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ D5 channel Punjabi ਤੇ।
ਸ਼ੁਕਰੀਆ ਜੀ, ਧੰਨਵਾਦ।
ਗਰੇਵਾਲ ਸਾਹਿਬ, ਸੁਨੀਲ ਜਾਖੜ ਹੋਰਾਂ ਨੇ ਚੋਣ ਕਮਿਸ਼ਨ ਨੂੰ ਪੱਤਰ ਲਿਖਿਆ ਹੈ ਤੇ ਉਹਦੇ ਵਿੱਚ ਜਿਹੜਾ VOTING ਦਾ ਸਮਾਂ ਹੈ 2 ਘੰਟੇ ਵੱਧ ਮੰਗਿਆ ਗਿਆ ਹੈ। ਕੀ ਕੋਈ ਰਣਨੀਤੀ ਹੈ ਜਾਂ ਫਿਰ ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਬਹੁਤ ਅੱਛੀ ਗੱਲ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਤੇ ਇਸ ਲਈ ਲੋਕ ਪੂਰੀਆਂ ਵੋਟਾਂ ਨਹੀਂ ਭੁਗਤਾ ਪਾਉਣਗੇ। ਜੋ 2 ਘੰਟੇ ਸਮਾਂ ਵਧਾਉਣ ਦੀ ਗੱਲ ਕੀਤੀ ਗਈ ਹੈ, ਉਹ ਬੜੀ ਅੱਛੀ ਗੱਲ ਆ ਔਰ ਮੈਂ ਸਮਝਦਾ ਉਸ ਦੀ ਸਾਰਿਆਂ ਨੂੰ ਹੀ ਹਮਾਇਤ ਕਰਨੀ ਚਾਹੀਦੀ ਆ, ਜਿਹੜੇ ਚਾਹੁੰਦੇ ਆ ਕਿ ਜ਼ਿਆਦਾ ਲੋਕ ਵੋਟ ਕਰ ਸਕਣ। ਮੌਸਮ ਦੀ ਵਜ੍ਹਾ ਕਰਕੇ, ਗਰਮੀ ਦੀ ਵਜ੍ਹਾ ਕਰਕੇ ਵੋਟਾਂ ਨਾ ਭੁਗਤਾ ਸਕਣ, ਘੱਟ ਵੋਟਾਂ ਪੈਣ, ਉਹ ਮੇਰੇ ਖਿਆਲ ਬੁਰੀ ਗੱਲ ਆ। ਹਰ ਕਿਸੇ ਦਾ ਅਧਿਕਾਰ ਹੈ, ਜਿਹਨੂੰ ਮਰਜ਼ੀ ਵੋਟ ਪਾਵੇ, ਪਰ ਵੋਟ ਪਾਉਣ ਦੇ ਲਈ ਮੌਸਮ ਉਹਨਾਂ ਦੇ ਅਨੁਕੂਲ ਹੋਣਾ ਚਾਹੀਦਾ।
ਜੀ ਗਰੇਵਾਲ ਸਾਹਿਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀਂ ਆ ਰਹੇ ਨੇ ਪੰਜਾਬ ਦੌਰੇ ਤੇ, ਤਿਆਰੀਆਂ ਕਿਸ ਤਰ੍ਹਾਂ ਦੀਆਂ ਚੱਲ ਰਹੀਆਂ ਨੇ, ਕੀ ਰਣਨੀਤੀ ਹੋਵੇਗੀ?
ਦੇਖੋ, ਤਿਆਰੀਆਂ ਤਾਂ ਸਾਰੀਆਂ ਪਾਰਟੀ ਦੀ ਤਰਫੋਂ ਤਾਂ ਚੱਲ ਹੀ ਰਹੀਆਂ ਨੇ, ਪਰ ਮੈਂ ਸਮਝਦਾ ਕਿ ਵੱਡੀ ਗੱਲ ਹੈਗੀ ਹੈ ਪੰਜਾਬ 'ਚ ਕਾਨੂੰਨ ਵਿਵਸਥਾ ਦੀ। ਪੰਜਾਬ 'ਚ ਕਾਨੂੰਨ ਵਿਵਸਥਾ ਐਸੀ ਉਸ ਤੇ ਪਹੁੰਚ ਗਈ ਆ ਕਿ ਉਹ ਖਾਲਿਸਤਾਨ ਵਾਲਿਆਂ ਨੇ ਖਾਲਿਸਤਾਨ ਨਾਅਰੇ ਲਿਖਤੇ ਔਰ ਆਉਣ ਤੋਂ ਪਹਿਲਾਂ ਹੀ, ਔਰ ਉਹ ਪੰਨੂ ਉੱਥੋਂ ਬਾਹਰੋਂ ਮੀਡੀਆ 'ਚ ਆ ਗਿਆ ਕਿ ਅਸੀਂ ਲਿਖਤੇ ਆ, ਅਸੀਂ ਝੰਡਾ ਵੀ ਲਾ ਦਿੱਤਾ ਹੈਗਾ ਖਾਲਿਸਤਾਨ ਦਾ, ਅਸੀਂ ਆਹ ਕਰਤਾ। ਇਹ ਜਿਹੜਾ ਹੈਗਾ ਬੜੀ ਮੰਦਭਾਗੀ ਗੱਲ ਆ, ਕਿਉਂਕਿ ਇਸ ਤੋਂ ਪੰਜਾਬ 'ਚ ਕਾਨੂੰਨ ਵਿਵਸਥਾ ਦੀ ਕੈਸੀ ਹਾਲਤ ਆ। ਇੱਕ ਤਾਂ ਇਹ ਇੰਟੈਲੀਜੈਂਸ ਫੇਲੀਅਰ ਆ, ਦੂਸਰਾ ਇਹ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਵੀ ਫੇਲੀਅਰ ਆ, ਔਰ ਸਰਕਾਰ ਕਿਸ ਤਰ੍ਹਾਂ ਕੰਮ ਕਰ ਰਹੀ ਆ ਉਸ ਦੀ ਵੀ ਗੱਲ ਹੈਗੀ ਆ। ਪਹਿਲੀ ਗੱਲ ਤਾਂ ਇਹ ਹੈ ਕਿ ਸਰਕਾਰ ਨੇ ਖੁਦ ਭਗਵੰਤ ਮਾਨ ਜੀ ਦੇ ਸੀਐਮ ਸਾਹਿਬ ਦੇ ਘਰ ਦੇ ਬਾਹਰ ਦੇ ਇੱਕ ਰਸਤਾ ਸੀ ਤੇ ਉਹਨਾਂ ਨੇ ਕਿਹਾ ਕਿ ਵੀ ਇਹ ਰਸਤਾ ਹਾਈ ਕੋਰਟ 'ਚ ਕੋਈ ਗਿਆ ਕਿ ਜੀ ਇਹ ਖੋਲ੍ਹਿਆ ਜਾਣਾ ਚਾਹੀਦਾ, ਇਹ ਬੰਦ ਕੀਤਾ ਹੋਇਆ, ਪ੍ਰਸ਼ਾਸਨ ਨੇ ਬੰਦ ਕਰਤਾ ਸੀ ਤੇ ਸੁਰੱਖਿਆ ਦੀ ਦ੍ਰਿਸ਼ਟੀ ਨਾਲ। ਤੇ ਉਸ ਪੰਜਾਬ ਸਰਕਾਰ ਨੇ ਜਾ ਕੇ ਮਾਨਯੋਗ ਸੁਪਰੀਮ ਕੋਰਟ 'ਚ ਇੱਕ ਐਫੀਡੇਵਿਟ ਦਿੱਤਾ। ਮੈਂ ਉਹਨਾਂ ਨੂੰ ਕਿਹਾ ਕਿ ਇਹ ਕਾਨੂੰਨ ਵਿਵਸਥਾ ਦੇ ਹਾਲਾਤ ਠੀਕ ਨਹੀਂ ਹੈ, ਮੁੱਖ ਮੰਤਰੀ ਦੀ ਸਿਕਿਉਰਿਟੀ ਲਈ ਇਹ ਖਤਰਾ ਬੜਾ, ਤੇ ਇਸ ਲਈ ਇਹ ਰਸਤਾ ਦੁਬਾਰਾ ਬੰਦ ਕੀਤਾ ਜਾਵੇ, ਤੇ ਉਹਨਾਂ ਨੇ ਰਸਤਾ ਬੰਦ ਕੀਤਾ। ਜੇ ਸਰਕਾਰ ਖੁਦ ਹੀ ਕਹਿੰਦੀ ਹੈ ਕਿ ਅਸੀਂ ਸੁਰੱਖਿਆ ਨਹੀਂ ਦੇ ਸਕਦੇ, ਸਾਡੇ ਲਈ ਪ੍ਰੋਬਲਮ ਆਏ, ਰਸਤੇ ਬੰਦ ਕਰਨੇ ਪੈਣੇ ਆ, ਤਾਂ ਇਹਦਾ ਮਤਲਬ ਸਿੱਧਾ ਹੈਗਾ ਕਿ ਪੰਜਾਬ 'ਚ ਕਾਨੂੰਨ ਵਿਵਸਥਾ ਦੇ ਕੀ ਹਾਲਾਤ ਨੇ ਉਹ ਦੇਖਣੇ ਚਾਹੀਦੇ ਆ।
ਜ਼ਿਕਰਯੋਗ ਹੈ ਕਿ ਸੁਨੀਲ ਜਾਖੜ ਦੇ ਵੱਲੋਂ ਸੌਂਪੇ ਗਏ ਇਸ ਮੰਗ ਪੱਤਰ ਨੂੰ ਬੇਹੱਦ ਸ਼ਲਾਘਾਯੋਗ ਕਰਾਰ ਦਿੱਤਾ ਜਾ ਰਿਹਾ ਹੈ ਤੇ ਉਧਰ ਪ੍ਰਧਾਨ ਮੰਤਰੀ ਦੇ ਦੌਰੇ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਸੁਰੱਖਿਆ ਦੇ ਕਿਹੜੇ ਪ੍ਰਬੰਧ ਕੀਤੇ ਗਏ ਨੇ, ਇਸ ਉੱਤੇ ਵੀ ਚਰਚਾ ਕੀਤੀ ਜਾ ਰਹੀ ਹੈ।
ਲੋਕ ਸਭਾ ਉਮੀਦਵਾਰ ਅਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੂੰ ਆੜੇ ਹੱਥੀਂ ਲੈਂਦਿਆਂ ਹੋਇਆਂ ਭਾਜਪਾ ਤੇ ਜੰਮ ਕੇ ਨਿਸ਼ਾਨੇ ਸਾਧੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਤਿੱਖੇ ਸਵਾਲ ਕੀਤੇ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਸਿਆਸੀ ਮਾਹੌਲ ਕਾਫੀ ਭਖਿਆ ਹੋਇਆ ਹੈ। ਸਿਆਸੀ ਉਮੀਦਵਾਰਾਂ ਦੇ ਵੱਲੋਂ ਤਿੱਖੀਆਂ ਬਿਆਨਬਾਜ਼ੀਆਂ ਵੀ ਜਾਰੀ ਨੇ। ਇਸ ਵਿਚਾਲੇ ਹੁਣ ਚਰਨਜੀਤ ਸਿੰਘ ਚੰਨੀ ਨੇ ਰਵਨੀਤ ਬਿੱਟੂ ਤੇ ਆਪਣਾ ਗੁੱਸਾ ਕੱਢਦੇ ਹੋਏ ਕਿਹਾ ਕਿ ਉਹ ਪੁੱਛਣਾ ਚਾਹੁੰਦੇ ਹਨ ਕਿ ਪ੍ਰਧਾਨ ਮੰਤਰੀ ਨੇ ਪੰਜਾਬ ਨੂੰ ਹਜੇ ਤੱਕ ਕੁਝ ਕਿਉਂ ਨਹੀਂ ਦਿੱਤਾ? ਉਹਨਾਂ ਦੀ ਕਲਮ ਦੀ ਸਿਆਹੀ ਖਤਮ ਹੋ ਚੁੱਕੀ ਹੈ। ਪ੍ਰਧਾਨ ਮੰਤਰੀ ਦੀ ਸੁਰੱਖਿਆ ਕੁਤਾਹੀ ਦੇ ਮਾਮਲੇ ਬਾਰੇ ਉਹਨਾਂ ਕਿਹਾ ਕਿ ਜੇਕਰ ਉਹਨਾਂ ਦਖਲ ਨਾ ਦਿੱਤਾ ਹੁੰਦਾ ਤਾਂ ਕਿਸਾਨਾਂ ਉੱਤੇ ਗੋਲੀਆਂ ਚਲਾਈਆਂ ਜਾਣੀਆਂ ਸਨ, ਪਰ ਉਹ ਕਿਸਾਨਾਂ ਨੂੰ ਮਨਾ ਕੇ ਉੱਥੋਂ ਭਜਾ ਕੇ ਲੈ ਗਏ, ਜਿਸ ਕਾਰਨ ਨਾ ਤਾਂ ਕੋਈ ਲਾਠੀ ਚਾਰਜ ਹੋਇਆ ਅਤੇ ਨਾ ਹੀ ਕੋਈ ਗੋਲੀਆਂ ਚੱਲੀਆਂ।
ਕਿਸਾਨ ਮੇਰੇ ਪਾਸ ਐਜ ਮੁੱਖ ਮੰਤਰੀ, ਜਦੋਂ ਮੈਂ ਮੁੱਖ ਮੰਤਰੀ ਸੀ, ਆਏ, ਉਹਨਾਂ ਦੀ ਕੋਈ ਡਿਮਾਂਡ ਮੈਂ ਭੁੰਜੇ ਨਹੀਂ ਗਿਰਨ ਦਿੱਤੀ। ਜੋ ਉਹਨਾਂ ਨੇ ਕਿਹਾ ਸਾਰੀਆਂ ਮੰਨੀਆਂ। ਇਸ ਤੋਂ ਇਲਾਵਾ ਮੇਰੇ ਹੁੰਦੇ ਕਿਸਾਨਾਂ ਦੇ ਉੱਪਰ ਡਾਂਗਾਂ ਨਹੀਂ ਮੈਂ ਚੱਲਣ ਦਿੱਤੀਆਂ, ਗੋਲੀਆਂ ਨਹੀਂ ਚੱਲਣ ਦਿੱਤੀਆਂ। ਆਪਣੇ ਪਿੰਡੇ ਤੇ ਇਸ ਗੱਲ ਦਾ ਮੈਂ ਸਿਹਾ ਕਿ ਜੀ ਜਿਹੜਾ ਬਾਅਦ ਦੇ ਵਿੱਚ ਮੈਨੂੰ ਨੁਕਸਾਨ ਕੀਤਾ ਗਿਆ, ਮੇਰੇ ਤੇ ਕੇਸ ਚਲਾਏ ਗਏ, ਲੇਕਿਨ ਜਦੋਂ ਪ੍ਰਧਾਨ ਮੰਤਰੀ ਜੀ ਇੱਥੇ ਆਏ ਸੀ, ਮੈਂ ਆਪਣੇ ਪੰਜਾਬੀਆਂ ਦੇ ਨਾਲ ਖੜਿਆ, ਮੈਂ ਆਪਣੇ ਕਿਸਾਨਾਂ ਦੇ ਨਾਲ ਖੜਿਆ। ਕਿਸਾਨਾਂ ਨੂੰ ਰਾਤ ਨੂੰ ਐਮੀਕੇਬਲੀ ਸਾਰੇ ਕਿਸਾਨ ਉੱਠ ਗਏ। ਮੈਨੂੰ ਇਹ ਹਦਾਇਤਾਂ ਆ ਰਹੀਆਂ ਸੀ ਕਿ ਮੈਂ ਉਹਨਾਂ ਤੇ ਸਖਤੀ ਕਰਾਂ, ਮੈਂ ਸਖਤੀ ਨਹੀਂ ਕੀਤੀ। ਅਗਲੇ ਦਿਨ ਵੀ ਕੋਈ ਕੇਸ ਬਣਦਾ ਹੀ ਨਹੀਂ ਸੀ, ਇਸ ਕਰਕੇ ਮੈਂ ਕਿਸਾਨਾਂ ਤੇ ਝੂਠਾ ਪਰਚਾ ਨਹੀਂ ਕੀਤਾ।
ਬਿੱਟੂ ਜੀ,
ਇਸ ਦਾ ਮੈਨੂੰ ਹਰਜਾ ਭਰਨਾ ਪਿਆ। ਮੈਂ ਉਸ ਵਿੱਚ ਵੀ ਖੁਸ਼ ਹਾਂ ਕਿ ਮੈਂ ਆਪਣੇ ਪੰਜਾਬੀਆਂ ਦੇ ਔਰ ਕਿਸਾਨਾਂ ਦੇ ਨਾਲ ਖੜਿਆ। ਮੈਂ ਬਿੱਟੂ ਜੀ ਤੇ ਪੁੱਛਣਾ ਚਾਹੁੰਦਾ ਕਿ ਬਾਅਦ ਵਿੱਚ ਪ੍ਰਧਾਨ ਮੰਤਰੀ ਜੀ ਦੇ ਪੈਨ ਦੀ ਸਿਆਹੀ ਮੁੱਕ ਗਈ, ਬਾਅਦ ਵਿੱਚ ਨਹੀਂ ਸੀ ਦੇ ਸਕਦੇ? 2, 2.25 ਸਾਲ ਹੋ ਗਏ, ਕਈ ਵਾਰ ਆ ਲਏ, ਉਸ ਤੋਂ ਬਾਅਦ ਵੀ ਅੱਜ ਤੱਕ ਨਹੀਂ ਦਿੱਤਾ। ਕੱਲ੍ਹ ਨੂੰ ਜੇ ਇੱਥੇ ਆ ਕੇ ਕੋਈ ਪ੍ਰੋਮਿਸ ਕਰਦੇ, ਉਹਨਾਂ ਦੀ ਕੋਈ ਕੀਮਤ ਨਹੀਂ। ਜਿਹੜੀ ਪਾਰਟੀ ਨੇ 10 ਸਾਲ ਪੰਜਾਬ ਦਾ ਕੁਝ ਨਹੀਂ ਕੀਤਾ, ਉਹ ਅੱਗੇ ਨੂੰ ਵੀ ਨਹੀਂ ਕਰ ਸਕਦੇ। ਇਸ ਕਰਕੇ ਇਹਨਾਂ ਦੇ ਝੂਠੀਆਂ ਕਿਸੇ ਗੱਲਾਂ ਚ ਆਉਣ। ਜੇ ਮੈਂ ਇੰਟਰਵੀਨ ਨਾ ਕਰਦਾ ਤਾਂ ਜ਼ਰੂਰ ਲਾਠੀਆਂ ਚੱਲ ਜਾਣੀਆਂ ਸੀ, ਗੋਲੀਆਂ ਚੱਲ ਜਾਣੀਆਂ ਸੀ। ਮੈਂ ਆਪਣੀ ਜ਼ਿੰਮੇਵਾਰੀ ਪਰ ਕਿਸਾਨਾਂ ਨੂੰ ਪਿਆਰ ਦੇ ਨਾਲ ਉਠਾਇਆ, ਕੋਈ ਗੋਲੀਆਂ ਨਹੀਂ ਚਲਾਈਆਂ, ਕੋਈ ਲਾਠੀਆਂ ਨਹੀਂ ਚੱਲੀਆਂ। ਤੇ ਅੱਗੇ ਨੂੰ ਵੀ ਕਦੇ ਕਿਸਾਨਾਂ ਪਰ ਇਸ ਤਰ੍ਹਾਂ ਨਹੀਂ ਹੋਏਗਾ ਕਾਂਗਰਸ ਦੇ ਟਾਈਮ ਕਿ ਜੀ ਹਰਿਆਣੇ ਚੋਂ ਗੋਲੀਆਂ ਚੱਲਣ ਤੇ ਸਾਡਾ ਮੁੱਖ ਮੰਤਰੀ ਉਹਨਾਂ ਪਰ ਪਰਚਾ ਵੀ ਨਾ ਕਰੇ, ਅੱਜ ਤੱਕ ਉਹਨਾਂ ਪਰ ਕਾਰਵਾਈ ਵੀ ਨਾ ਕਰੇ। ਇਹ BJP ਵਾਲੇ ਸਾਡੇ ਇਕੱਲੇ ਕਿਸਾਨ ਨੂੰ ਨਹੀਂ ਮਾਰਨਾ ਚਾਹੁੰਦੇ, ਇਹ ਕਿਸਾਨੀ ਨੂੰ ਮਾਰ ਕੇ, ਇਹਨਾਂ ਨੂੰ ਪਤਾ ਪੰਜਾਬ ਦੀ ਅਰਥ ਵਿਵਸਥਾ ਕਿਸਾਨੀ ਤੇ ਘੁੰਮਦੀ ਹੈ, ਇਹ ਪੰਜਾਬ ਨੂੰ ਮਾਰਨਾ ਚਾਹੁੰਦੇ।
ਚੰਨੀ ਵੱਲੋਂ ਕੇਂਦਰ ਸਰਕਾਰ ਉੱਤੇ ਲਗਾਏ ਦੋਸ਼ ਕਾਫੀ ਗੰਭੀਰ ਸਾਬਿਤ ਹੋ ਰਹੇ ਨੇ, ਪਰ ਦੇਖਣ ਵਾਲੀ ਗੱਲ ਤਾਂ ਹੁਣ ਇਹ ਹੋਵੇਗੀ ਕਿ ਭਲਕੇ PM Modi Punjab ਆ ਰਹੇ ਨੇ, ਕਿ ਇਸ ਵਾਰ ਉਹਨਾਂ ਦੀ ਪੰਜਾਬ ਫੇਰੀ ਸਫਲ ਹੋਵੇਗੀ ਜਾਂ ਨਹੀਂ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਮੁੱਖ ਮੰਤਰੀ ਭਗਵੰਤ ਮਾਨ ਅੱਜ ਬਠਿੰਡਾ ਦੇ ਬੁਢਲਾਡਾ ਵਿਖੇ ਪੁੱਜੇ। ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਬੁਢਲਾਡਾ ਦੇ ਲੋਕਾਂ ਤੋਂ ਜੋ ਵੀ ਉਹਨਾਂ ਨੇ ਮੰਗਿਆ ਹੈ ਅਤੇ ਜੋ ਵੀ ਉਹਨਾਂ ਨੇ ਸੀਐਮ ਮਾਨ ਨੂੰ ਦਿੱਤਾ ਹੈ, ਉਸ ਪਿਆਰ ਦਾ ਕੋਈ ਮੁੱਲ ਨਹੀਂ ਹੈ। ਇਸ ਮੌਕੇ ਮੁੱਖ ਮੰਤਰੀ ਮਾਨ ਨੇ ਵਿਰੋਧੀਆਂ ਤੇ ਵੀ ਤਵਾ ਲਾਇਆ ਹੈ।
ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵਾਰ ਫੇਰ ਸੁੱਖ ਵਿਲਾਸ ਹੋਟਲ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਉੱਤੇ ਨਿਸ਼ਾਨੇ ਕੱਸੇ ਨੇ।
ਸੀਐਮ ਮਾਨ ਬੁਢਲਾਡਾ ਵਿਖੇ ਇੱਕ ਚੋਣ ਰੈਲੀ ਨੂੰ ਸੰਬੋਧਨ ਕਰਨ ਪਹੁੰਚੇ ਸਨ। ਇੱਥੇ ਆਪਣੇ ਭਾਸ਼ਣ ਦੇ ਵਿੱਚ ਮਾਨ ਨੇ ਕਿਹਾ ਕਿ ਸੁਖਬੀਰ ਬਾਦਲ ਨੇ 7 ਸਟਾਰ ਹੋਟਲ ਬਣਾਇਆ ਹੈ। ਇਸ ਹੋਟਲ ਦੇ ਵਿੱਚ ਇੱਕ ਰਾਤ ਦੇ ਲਈ ਕਮਰੇ ਦਾ ਕਿਰਾਇਆ 7 ਲੱਖ ਰੁਪਏ ਹੈ ਅਤੇ ਹੋਟਲ ਦੇ ਹਰ ਕਮਰੇ ਦਾ ਵੱਖਰਾ ਸਵੀਮਿੰਗ ਪੂਲ ਹੈ। ਇਸ ਹੋਟਲ ਦੀ 15 ਸਾਲ ਦੇ ਲਈ ਬਿਜਲੀ ਤੇ GST ਮੁਆਫ ਕੀਤੀ ਗਈ ਹੈ। ਭਗਵੰਤ ਮਾਨ ਨੇ ਕਿਹਾ ਕਿ ਸਰਕਾਰ ਇਸ ਹੋਟਲ ਨੂੰ ਆਪਣੇ ਕਬਜ਼ੇ ਵਿੱਚ ਲਵੇਗੀ। ਇਸ ਹੋਟਲ ਨੂੰ ਸਰਕਾਰੀ ਸਕੂਲ ਦੇ ਵਿੱਚ ਬਦਲਿਆ ਜਾਵੇਗਾ। ਇਹ ਦੁਨੀਆ ਦਾ ਪਹਿਲਾ ਸਕੂਲ ਹੋਵੇਗਾ ਜਿਸ ਦੀ ਹਰ ਕਲਾਸ ਦਾ ਵੱਖਰਾ ਸਵੀਮਿੰਗ ਪੂਲ ਹੋਵੇਗਾ। ਇਸ ਦੇ ਨਾਲ ਹੀ ਸੀਐਮ ਮਾਨ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਬਾਦਲ ਪਰਿਵਾਰ ਦਾ ਸਾਥ ਉਸ ਵੇਲੇ ਹੀ ਛੱਡ ਦਿੱਤਾ ਸੀ ਜਦੋਂ ਉਹਨਾਂ ਨੇ ਪਾਵਨ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਸੀ।
ਆ ਇਹਨਾਂ ਦੇ ਸੁੱਖ ਵਿਲਾਸ ਵਾਲੇ ਉਹ ਪਹਾੜਾਂ ਦੇ ਵਿੱਚ ਕਰੋੜਾਂ ਰੁਪਈਆਂ ਦਾ ਬਣਾ ਲਿਆ ਸੁਖਬੀਰ ਬਾਦਲ ਨੇ ਹੋਟਲ 7 ਸਟਾਰ। ਵੀਰੋ, 7 ਲੱਖ ਰੁਪਈਆ ਇੱਕ ਕਮਰੇ ਦਾ ਕਿਰਾਇਆ ਹੈ ਇੱਕ ਰਾਤ ਦਾ। ਉਹ ਹਰੇਕ ਕਮਰੇ ਦਾ ਪਰਸਨਲ ਪੂਲ ਹੈ, ਉਹਦੇ ਮਗਰਲੇ ਪਾਸੇ ਸਵਿਮਿੰਗ ਪੂਲ ਹੈ। ਬਹੁਤ ਵੱਡਾ ਹੋਟਲ ਹੈ। ਸਾਰੀ ਬਿਜਲੀ ਮਾਫ 15 ਸਾਲਾਂ ਵਾਸਤੇ, ਆਪ ਹੀ ਤਾਂ ਕਰਨੀ ਸੀ। ਟੈਕਸ ਮਾਫ 15 ਸਾਲਾਂ ਵਾਸਤੇ, GST ਮਾਫ 15 ਸਾਲਾਂ ਵਾਸਤੇ। ਹੁਣ ਅਸੀਂ ਕੱਢ ਲਏ ਕਾਗਜ਼, ਹੁਣ ਰੱਬ ਸੁੱਖ ਰੱਖੇ ਆ ਥੋੜੇ ਜਿਹੇ ਦਿਨਾਂ ਨੂੰ JCB ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ। ਢਾਉਂਦੇ ਨਹੀਂ, ਢਾਉਂਦੇ ਨਹੀਂ, ਰਾਹ ਪੱਟਾਂਗੇ ਪਹਿਲਾਂ। ਢਾਉਂਦੇ ਨਹੀਂ, ਬਹੁਤ ਸੋਹਣਾ ਬਣਾਇਆ ਹੋਇਆ, ਉਹਨੂੰ ਕਬਜ਼ੇ 'ਚ ਲੈ ਲਾਂਗੇ ਸਰਕਾਰ ਦੇ 'ਚ, ਉਹਦੇ ਸਕੂਲ ਬਣਾ ਦਾਂਗੇ ਸਰਕਾਰੀ। ਨਾਲੇ ਨਾਰਾ ਵੀ ਵਧੀਆ ਬਣ ਜੂਗਾ ਵੀ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਕਰੀ ਜਾਵੇ ਕੋਰਟਾਂ 'ਚ ਅਪੀਲਾਂ ਵੀ ਮੇਰਾ ਮੇਰਾ, ਅਸੀਂ ਕਹਿੰਦੇ ਰਿਸ਼ਵਤ ਦੇ ਪੈਸੇ ਦਾ ਤਾਂ ਸਰਕਾਰ ਨੇ ਲੈ ਲਿਆ ਬਸ। ਇਹ ਐਂ ਠੀਕ ਆਉਣਗੇ, ਹੋਰ ਕੋਈ ਤਰੀਕਾ ਨਹੀਂ। ਹੁਣ ਫਿਰਦੇ ਨੇ ਦੋਨੇ ਮੀਆਂ ਬੀਬੀ, ਉਹ ਜੀਪ ਤੇ ਛੱਤ ਉਹ ਲਵਾ ਰੱਖੀ ਹੈ ਛਤਰੀ ਜੀ, ਉਹ ਤੇ ਚੜ ਜਾਂਦੇ ਸਵੇਰੇ। ਲੋਕ ਕੋਈ ਹੁੰਦੇ ਨਹੀਂ, ਉਹੀ ਕਰੀ ਜਾਂਦੇ ਮੈਸਾਂ ਨੂੰ, ਗਾਵਾਂ ਨੂੰ। ਲੋਕ ਤਾਂ ਹੈ ਨਹੀਂ ਹੁਣ, ਲੋਕ ਤਾਂ ਕਦੋਂ ਦੇ ਚਲੇ ਗਏ ਸੀ। ਜਦੋਂ ਤੋਂ ਬੇਅਦਬੀ ਕਰਾਈ ਸੀ ਲੋਕ ਤਾਂ ਉਦੋਂ ਦੇ ਚਲੇ ਗਏ ਸੀ, ਲੋਕ ਤਾਂ ਛੱਡ ਗਏ ਸੀ ਇਹਨਾਂ ਨੂੰ।
ਹੁਣ ਦੇਖਣਾ ਹੋਵੇਗਾ ਕਿ ਬਾਦਲ ਪਰਿਵਾਰ ਦੇ ਵੱਲੋਂ ਇਸ ਉੱਤੇ ਕੀ ਪਲਟਵਾਰ ਆਉਂਦਾ ਹੈ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਪ੍ਰਚਾਰ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ। ਇਸ ਮੌਕੇ ਤੇ ਉਮੀਦਵਾਰ ਵੱਖ-ਵੱਖ ਥਾਵਾਂ ਤੇ ਜਾ ਕੇ ਚੋਣ ਰੈਲੀਆਂ ਕਰਨ ਦੇ ਵਿੱਚ ਰੁੱਝੇ ਹੋਏ ਨੇ ਤੇ ਦੂਜੇ ਪਾਸੇ ਅਬੋਹਰ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ।
ਪ੍ਰੈਸ ਕਾਨਫਰੰਸ ਦੇ ਦੌਰਾਨ ਉਹਨਾਂ ਨੇ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਆੜੇ ਹੱਥੀਂ ਲਿਆ ਹੈ, ਉੱਥੇ ਹੀ ਉਹਨਾਂ ਨੇ ਸੁਨੀਲ ਜਾਖੜ ਦੇ ਉੱਤੇ ਵੀ ਗੰਭੀਰ ਇਲਜ਼ਾਮ ਲਗਾਏ ਨੇ।
ਪੰਜਾਬ ਵਿਧਾਨ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਨੇ ਅਬੋਹਰ ਦੇ ਵਿੱਚ ਹੋਈ ਪ੍ਰੈਸ ਕਾਨਫਰੰਸ ਦੌਰਾਨ ਸੁਨੀਲ ਜਾਖੜ ਉੱਤੇ ਵੱਡੇ ਨਿਸ਼ਾਨੇ ਸਾਧੇ। ਬਾਜਵਾ ਦਾ ਕਹਿਣਾ ਸੀ ਕਿ ਜਾਖੜ ਨੂੰ ਸਿਆਸਤ ਦੇ ਸਿਧਾਂਤਾਂ ਬਾਰੇ ਜੇਕਰ ਇੰਨੀ ਜਾਣਕਾਰੀ ਹੈ ਤਾਂ ਉਹਨਾਂ ਦੇ ਭਤੀਜੇ ਸੰਦੀਪ ਜਾਖੜ ਦੇ ਵੱਲੋਂ ਹਲੇ ਤੱਕ ਅਸਤੀਫਾ ਕਿਉਂ ਨਹੀਂ ਦਿੱਤਾ ਗਿਆ। ਬਾਜਵਾ ਨੇ ਸੰਦੀਪ ਜਾਖੜ ਉੱਤੇ ਤੰਜ ਕੱਸਦੇ ਹੋਏ ਕਿਹਾ, ਉਹ ਕਾਂਗਰਸ ਦੇ ਨਾਂ ਉੱਤੇ ਤਨਖਾਹ ਲੈਂਦੇ ਨੇ ਅਤੇ ਉਸ ਦੇ ਨਾਲ ਹੀ ਧੋਖਾ ਦਿੰਦੇ ਨੇ। ਇਸ ਤੋਂ ਇਲਾਵਾ ਬਾਜਵਾ ਨੇ ਕਿਹਾ ਕਿ ਜੇ ਅੱਜ ਸੁਨੀਲ ਜਾਖੜ ਦੀ ਪਹਿਚਾਣ ਹੈ ਤਾਂ ਉਹ ਸਿਰਫ ਕਾਂਗਰਸ ਦੀ ਸਰਕਾਰ ਕਰਕੇ ਹੈ। ਬਾਜਵਾ ਦੇ ਵੱਲੋਂ ਭਾਜਪਾ ਉੱਤੇ ਵੀ ਤਿੱਖੇ ਨਿਸ਼ਾਨੇ ਸਾਧੇ ਗਏ।
ਮੈਂ ਜਾਖੜ ਸਾਹਿਬ ਨੂੰ ਇਹ ਗੱਲ ਕਹਿਣਾ, ਤੁਸੀਂ ਪ੍ਰਿੰਸੀਪਲਸ ਦੀ ਗੱਲ ਕਰਦੇ ਹੋ ਸਿਆਸਤ ਦੇ ਵਿੱਚ, ਜੇ ਪ੍ਰਿੰਸੀਪਲਸ ਦੀ ਗੱਲ ਕਰਦੇ ਹੋ ਤਾਂ ਤੁਹਾਡਾ ਭਤੀਜਾ ਸੰਦੀਪ ਜਾਖੜ ਜਿਹੜਾ, ਅਜੇ ਉਹਨੇ ਕਿਉਂ ਨਹੀਂ ਅਸਤੀਫਾ ਉੱਥੋਂ ਦਿੱਤਾ, ਆਪਣੀ ਐਮਐਲਏਸ਼ਿਪ ਤੋਂ ਦਿੱਤਾ, ਤੇ ਨਵੇਂ ਸਿਰੋਂ ਇਲੈਕਸ਼ਨ ਕਿਉਂ ਨਹੀਂ ਲੜਦਾ? ਮੈਂ ਤਾਂ ਕਹਿੰਦਾ ਹੁਣੇ ਲੜ ਲੈ, ਨਾਲ ਅਸੀਂ ਇੱਧਰ ਪਾਰਲੀਮੈਂਟ ਦਾ ਵੀ ਰਿਜ਼ਲਟ ਆ ਜਾਏਗਾ, ਨਾਲ ਅਸੈਂਬਲੀ ਦਾ ਵੀ ਆ ਜਾਏਗਾ। ਤੁਸੀਂ ਤਨਖਾਹ ਤੇ ਲੈਂਦੇ ਹੋ ਕਾਂਗਰਸ ਦੇ ਨਾਂ ਦੀ, ਤੇ ਬੇਵਫਾਈ ਵੀ ਉਸੇ ਜਮਾਤ ਨਾਲ ਕਰਦੇ ਹੋ। ਆ ਜਾਖੜ ਪਰਿਵਾਰ ਨੂੰ ਕੀ ਕਾਂਗਰਸ ਨੇ ਨਹੀਂ ਦਿੱਤਾ? ਬਲਰਾਮ ਜਾਖੜ ਜੀ ਤੋਂ ਸ਼ੁਰੂ, ਜੇ ਪਛਾਣ ਅੱਜ ਜਾਖੜਾਂ ਦੀ ਪਛਾਣ ਹੈ, ਉਹ ਨਿਰੀ ਕਾਂਗਰਸ ਕਰ, ਇਹਨਾਂ ਦੀ ਆਪਣੀ ਪਛਾਣ ਕੀ ਸੀ ਜੀ? ਬਲਰਾਮ ਜਾਖੜ ਜੀ ਨੂੰ ਸਰਪੰਚ ਤੋਂ ਲੈ ਕੇ, ਡਿਪਟੀ ਸਪੀਕਰ ਤੋਂ ਲੈ ਕੇ, ਲੀਡਰ ਆਫ the opposition ਤੋਂ ਲੈ ਕੇ, ਹਿੰਦੁਸਤਾਨ ਦਾ ਸਪੀਕਰ, ਐਗਰੀਕਲਚਰ ਮਿਨਿਸਟਰ, ਜਦੋਂ ਅੱਤਵਾਦ ਦਾ ਟਾਈਮ ਸੀ, ਪੰਜਾਬ ਦੇ ਲੋਕਾਂ ਨੂੰ ਬਚਾਉਣ ਦੀ ਲੋੜ ਸੀ, ਆਪਣੀ ਛਾਤੀ ਅੱਗੇ ਡਾਹਣ ਦੀ ਲੋੜ ਸੀ, ਉਦੋਂ ਪਿੱਠ ਬਚਾ ਕੇ ਤੁਸੀਂ ਪੰਜਾਬ ਛੱਡ ਕੇ ਰਾਜਸਥਾਨ ਭੱਜ ਗਏ। ਸਾਡੇ ਪਰਿਵਾਰ ਇੱਥੇ ਰਹੇ, ਸਾਡੇ ਪਿਤਾ ਨੇ ਬਲੀਦਾਨ ਦਿੱਤਾ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਰੱਖਣ ਵਾਸਤੇ। ਜਿਹੜੇ ਓਰੀਜਨਲ ਕਾਂਗਰਸਮੈਨ ਸੀ ਉਹ ਤੇ ਪੰਜਾਬ 'ਚ ਰਹੇ, ਇਹ ਪੰਜਾਬ ਛੱਡ ਕੇ ਤੁਰ ਗਏ ਜੀ। ਇਹਨਾਂ ਦਾ ਹੱਕ ਸਾਡੇ ਨਾਲ ਕੀ? ਸੁਨੀਲ ਜਾਖੜ ਖੁਦ ਰਾਜਸਥਾਨ ਤੋਂ ਇਲੈਕਸ਼ਨ ਲੜਿਆ, ਇਹ ਪੰਜਾਬ ਨੂੰ ਕੀ ਪ੍ਰੋਟੈਕਟ ਕਰੇਗਾ ਜੀ? ਮੈਂ ਤੁਹਾਨੂੰ ਸਵਾਲ ਕਰਨਾ, ਇਹ ਸੁਨੀਲ ਜਾਖੜ ਖੁਦ ਇੱਕ ਪਾਰਲੀਮੈਂਟ ਦੀ ਇਲੈਕਸ਼ਨ ਰਾਜਸਥਾਨ ਨੂੰ ਲੜਿਆ, ਇਹਦਾ ਇੰਟਰਸਟ ਪੰਜਾਬ ਨਾਲ ਕੀ ਹੈ ਜੀ? He is already sitting on the borders of Punjab. Punjab ਇਹ ਕਿਸੇ ਕਿਸਮ ਨਾਲ ਪੰਜਾਬ ਦਾ ਰਾਈਟ ਪ੍ਰੋਟੈਕਟ ਕਰਨ ਵਾਲੇ ਤੇ ਹੈ ਹੀ ਨਹੀਂ ਜੀ। ਨਾਲੇ BJP ਜਿਹੜੀ ਹੈ ਕੰਪਲੀਟ ਐਂਟੀ ਪੰਜਾਬ ਹੈ, ਐਂਟੀ ਫਾਰਮਰ। ਮੈਂ ਜਾਖੜ ਨੂੰ ਪੁੱਛਣਾ ਚਾਹਨਾ, ਸਾਰਿਆਂ ਨਾਲੋਂ ਵੱਡੇ ਕਿਸਾਨ ਤੁਸੀਂ ਹੋ ਪੰਜਾਬ ਦੇ, ਕਦੀ ਤੁਸੀਂ ਕਿਸਾਨਾਂ ਦੀ ਪ੍ਰੋਟੈਕਸ਼ਨ ਦੀ ਗੱਲ ਕੀਤੀ? ਤੁਹਾਡੇ ਐਮਪੀ ਕਹਿੰਦੇ ਨੇ ਕਿ 2 ਤਰੀਕ ਟੱਪ ਲੈਣ ਦਿਓ, ਤੁਸੀਂ ਵੇਖੋ ਇਹਨਾਂ ਨੂੰ ਬੰਦੇ ਦੇ ਪੁੱਤਰ ਕਿਸ ਤਰ੍ਹਾਂ ਪੰਜਾਬ ਦੇ ਕਿਸਾਨਾਂ ਨੂੰ ਬਣਾਉਂਦੇ ਆ। ਇਹ ਬਿਆਨ ਨੇ ਦੇਣ ਵਾਲੇ ਜੀ? ਜਾਖੜ ਸਾਹਿਬ ਇਹਦੇ ਤੇ ਪ੍ਰਤੀਕਰਮ ਦੇਣ ਆਪਣਾ, ਕੀ ਕਿਸਾਨਾਂ ਨਾਲ ਨੇ ਕਿ ਇਹਨਾਂ ਲੀਡਰਾਂ ਨਾਲ ਨੇ?
ਹੁਣ ਦੇਖਣਾ ਹੋਵੇਗਾ ਕਿ ਬਾਜਵਾ ਦੇ ਵੱਲੋਂ ਲਗਾਏ ਗਏ ਇਲਜ਼ਾਮਾਂ ਦਾ ਸੰਦੀਪ ਜਾਖੜ ਦੇ ਵੱਲੋਂ ਕੀ ਜਵਾਬ ਸਾਹਮਣੇ ਆਉਂਦਾ ਹੈ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ।
ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਲੋਕ ਸਭਾ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਅੱਜ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਹੋਇਆਂ ਰਵਨੀਤ ਸਿੰਘ ਬਿੱਟੂ ਨੂੰ ਆੜੇ ਹੱਥੀਂ ਲਿਆ ਤੇ ਭਾਜਪਾ 'ਚ ਸ਼ਾਮਿਲ ਹੋਣ ਤੇ ਤਿੱਖੇ ਸ਼ਬਦੀ ਹਮਲੇ ਕੀਤੇ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਵਿਰੋਧੀਆਂ ਦੇ ਵੱਲੋਂ ਲਗਾਤਾਰ ਤਿੱਖੀਆਂ ਬਿਆਨਬਾਜ਼ੀਆਂ ਜਾਰੀ ਨੇ। ਇਸ ਵਿਚਾਲੇ ਹੁਣ ਰਾਜਾ ਵੜਿੰਗ ਨੇ ਬਿੱਟੂ ਨੂੰ ਘੇਰਦੇ ਹੋਏ ਕਿਹਾ ਹੈ ਕਿ ਰਵਨੀਤ ਬਿੱਟੂ ਨੇ ਪੰਜਾਬ ਦੇ ਲਈ ਸੰਸਦ ਵਿੱਚ ਕਦੇ ਵੀ ਆਵਾਜ਼ ਨਹੀਂ ਚੁੱਕੀ ਤੇ ਬਿੱਟੂ ਨੂੰ ਪਤਾ ਹੈ ਕਿ ਉਹਨੇ ਕਦੇ ਪੰਜਾਬ ਅਤੇ ਪੰਜਾਬ ਦੇ ਲੋਕਾਂ ਲਈ ਕੋਈ ਕੰਮ ਨਹੀਂ ਕੀਤਾ ਅਤੇ ਬਿੱਟੂ ਨੂੰ ਪਤਾ ਸੀ ਕਿ ਉਸ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ, ਜਿਸ ਕਾਰਨ ਉਹ ਆਪਣੇ ਬਚਾਅ ਦੇ ਲਈ ਭਾਜਪਾ ਵਿੱਚ ਸ਼ਾਮਲ ਹੋ ਗਿਆ।
ਮੈਂ ਬੇਨਤੀ ਕਰਦਾ ਰੱਬ ਦੇ ਵਾਸਤੇ, ਅਗਲੀ ਵਾਰੀ ਕੋਈ ਐਸੀ ਗਲਤੀ ਨਾ ਕਰਦੇ ਹੋ ਜਿਹਨੂੰ ਪੰਜਾਬ ਦੇ ਲੋਕਾਂ ਨੂੰ ਫਿਰ ਹਰਜਾਨਾ ਭੁਗਤਣਾ ਪਏਗਾ। ਆ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਮੇਰੇ ਸਾਹਮਣੇ ਖੜਾ ਹੋਇਆ, ਇਹ 26 ਮਹੀਨਿਆਂ ਦਾ ਪੰਜਾਬ ਦੀ ਵਿਧਾਨ ਸਭਾ 'ਚ ਹੈ। ਮੈਂ ਤਾਂ ਇਹਦਾ ਕਦੇ ਆਵਾਸੀ ਲੈਂਦੇ ਦਾ ਮੂੰਹ ਖੁੱਲਦਾ ਨਹੀਂ ਵੇਖਿਆ ਕਿ ਕਦੇ ਪੰਜਾਬ ਦੀ ਵਿਧਾਨ ਸਭਾ 'ਚ ਇਹ ਬੰਦਾ ਬੋਲਿਆ ਹੋਵੇ। ਹੁਣ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ, ਜੇ ਇਹੋ ਜਿਹੇ ਲੋਕਾਂ ਨੂੰ ਭੇਜਣਾ ਹੈ ਤਾਂ ਫਿਰ ਦੇਸ਼ ਦਾ ਜੋ ਹੋਏਗਾ ਉਹ ਰੱਬ ਆਸਰੇ ਹੋਏਗਾ। ਪਹਿਲਾਂ ਬਿੱਟੂ ਭੇਜਿਆ ਸੀਗਾ, ਲੇਕਿਨ ਬਿੱਟੂ ਨੇ ਕਦੇ ਪੰਜਾਬ ਦੀ ਆਵਾਜ਼ ਜਿਸ ਤਰੀਕੇ ਦੇ ਨਾਲ ਬੁਲੰਦ ਕਰਨੀ ਚਾਹੀਦੀ ਸੀ, ਤਿੰਨ ਵਾਰੀ ਦਾ ਮੈਂਬਰ ਆਫ ਪਾਰਲੀਮੈਂਟ ਸੀ, ਲੇਕਿਨ ਉਸ ਤਰੀਕੇ ਦੇ ਨਾਲ ਆਪਣੀ ਆਵਾਜ਼ ਨੂੰ ਬੁਲੰਦ ਨਹੀਂ ਕੀਤਾ, ਪੰਜਾਬ ਦੇ ਲੋਕਾਂ ਦੀ ਲੜਾਈ ਨਹੀਂ ਲੜੀ। ਇਸੇ ਕਰਕੇ ਉਹਨੂੰ ਪਤਾ ਸੀਗਾ ਕਿ ਮੈਂ ਲੋਕਾਂ ਦੇ ਟੈਲੀਫੋਨ ਨਹੀਂ ਚੱਕੇ, ਮੈਂ ਲੋਕਾਂ ਦੀ ਗੱਲ ਨਹੀਂ ਸੁਣੀ ਤੇ ਪੰਜਾਬ ਦੇ ਲੋਕ ਜਾਂ ਲੁਧਿਆਣੇ ਦੇ ਲੋਕ ਮੈਨੂੰ ਵੋਟ ਨਹੀਂ ਪਾਉਣਗੇ। ਇਸੇ ਡਰ ਤੋਂ ਮਾਰਾ BJP ਚਲਾ ਗਿਆ। ਉਹ ਕਹਿੰਦੇ ਆ ਸਿਆਣੇ ਕਹਿੰਦੇ, ਮੁੱਸਾ ਭੱਜਿਆ ਮੌਤ ਤੋਂ ਤੇ ਅੱਗੇ ਮੌਤ ਖੜੀ। ਅੱਜ ਬਿੱਟੂ ਦੇ ਹਾਲਾਤ ਬੜੇ ਮਾੜੇ ਹੋ ਗਏ ਹੈ। ਮੈਨੂੰ ਨਹੀਂ ਲੱਗਦਾ ਕਿ ਬਿੱਟੂ ਕਿਤੇ ਨੇੜੇ ਤੇੜੇ ਵੀ ਹੈਗਾ। ਸੋ ਆਪ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਦੋਵੇਂ ਸਰਕਾਰਾਂ ਤੁਸੀਂ ਵੇਖ ਲਈਆਂ, ਆਮ ਆਦਮੀ ਪਾਰਟੀ ਵੀ ਵੇਖ ਲਈ ਔਰ BJP ਵੀ ਵੇਖ ਲਈ। ਮੈਂ ਆਸ ਕਰਦਾ ਕਿ ਤੁਸੀਂ ਹੁਣ ਫੈਸਲਾ ਬੜਾ ਨਿਰਣਾਇਕ ਹੋ ਕੇ ਲੈਣਾ ਹੈ ਔਰ ਆਉਣ ਵਾਲੀ 1 ਤਰੀਕ ਨੂੰ ਮੈਨੂੰ ਪੂਰਨ ਉਮੀਦ ਹੈ ਕਿ ਤੁਸੀਂ ਮੈਨੂੰ ਵੋਟ ਪਾ ਕੇ ਨਵਾਜੋਗੇ। ਔਰ ਮੈਂ ਤੁਹਾਨੂੰ ਇੱਕ ਗੱਲ ਕਹਿ ਸਕਦਾ, 543 ਐਮਪੀ ਹੈ, ਉਹਨਾਂ ਚੋਂ ਤੁਹਾਡਾ ਭਰਾ ਪਹਿਲੇ ਨੰਬਰ ਤੇ ਤਾਂ ਹੋ ਸਕਦਾ ਨਾ ਆਵੇ, ਲੇਕਿਨ ਪਹਿਲੇ, ਦੂਜੇ, ਤੀਜੇ ਤੇ ਤਾਂ ਜ਼ਰੂਰ 543 ਤੋਂ ਮੈਂ ਆਊਂਗਾ। ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦਾ।
ਰਾਜਾ ਵੜਿੰਗ ਦੇ ਵੱਲੋਂ ਬਿੱਟੂ ਤੇ ਲਾਏ ਦੋਸ਼ਾਂ ਨੂੰ ਰਵਨੀਤ ਬਿੱਟੂ ਕਿਵੇਂ ਦੇਖਦੇ ਹਨ ਅਤੇ ਕੀ ਪਲਟਵਾਰ ਕਰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿੱਥੇ ਉਮੀਦਵਾਰ ਚੋਣ ਪ੍ਰਚਾਰ ਕਰ ਰਹੇ ਨੇ, ਉੱਥੇ ਸਿਆਸੀ ਬਿਆਨਬਾਜ਼ੀਆਂ ਵੀ ਜ਼ੋਰਾਂ ਤੇ ਨੇ। ਹੁਣ Sukhpal Khaira ਦੇ ਵੱਲੋਂ ਪ੍ਰਵਾਸੀਆਂ ਬਾਰੇ ਦਿੱਤੇ ਬਿਆਨ ਨੇ ਨਵੀਂ ਚਰਚਾ ਛੇੜ ਦਿੱਤੀ ਹੈ।
ਸੰਗਰੂਰ ਤੋਂ ਕਾਂਗਰਸ ਪਾਰਟੀ ਦੇ ਲੋਕ ਸਭਾ ਉਮੀਦਵਾਰ Sukhpal Khaira ਦੇ ਵੱਲੋਂ ਪ੍ਰਵਾਸੀਆਂ ਬਾਰੇ ਦਿੱਤਾ ਗਿਆ ਬਿਆਨ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਆਪਣੇ ਸੰਬੋਧਨ ਦੌਰਾਨ ਇਸ ਬਿਆਨ ਦੇ ਉੱਤੇ ਪ੍ਰਤੀਕਰਮ ਦਿੱਤਾ ਸੀ ਤੇ ਹੁਣ Sukhpal Khaira ਨੇ ਪ੍ਰਧਾਨ ਮੰਤਰੀ ਦੇ ਪ੍ਰਤੀਕਰਮ ਦੇ ਉੱਤੇ ਆਪਣੀ ਟਿੱਪਣੀ ਕੀਤੀ ਹੈ। ਖੈਰਾ ਦਾ ਕਹਿਣਾ ਹੈ ਕਿ ਅਸੀਂ ਕਿਸੇ ਦਾ ਬਾਈਕਾਟ ਨਹੀਂ ਕੀਤਾ, ਪ੍ਰਵਾਸੀ ਜੀ ਸਦਕੇ ਪੰਜਾਬ ਦੇ ਵਿੱਚ ਆਉਣ ਤੇ ਕੰਮ ਕਰਨ।
ਮੈਂ ਤਾਂ ਕੇਵਲ ਬਾਹਰੀ ਸੂਬਿਆਂ ਦੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਮਿਲ ਰਹੀਆਂ ਨੌਕਰੀਆਂ ਦੀ ਗੱਲ ਕੀਤੀ ਸੀ।
ਦੋਸਤੋ, ਅੱਜ ਇੱਕ ਵਾਰ ਮੈਂ ਗੈਰ ਪੰਜਾਬੀਆਂ ਦੇ ਪੰਜਾਬ ਵਿੱਚ ਆਉਣ ਤੇ ਆਪਣੀ ਪੋਜੀਸ਼ਨ ਅੱਛੀ ਤਰ੍ਹਾਂ ਕਲੈਰੀਫਾਈ ਵੀ ਕਰਨਾ ਚਾਹੁੰਦਾ ਔਰ ਆਪਣੇ ਸਟੇਟਮੈਂਟ ਤੇ ਕਾਇਮ ਵੀ ਰਹਿਣਾ ਚਾਹੁੰਦਾ। ਤੁਸੀਂ ਸਭ ਨੇ ਸੁਣਿਆ ਹੋਣਾ ਕਿ ਗੱਲ ਪਹੁੰਚਦੀ ਪਹੁੰਚਦੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਤੱਕ ਚਲੀ ਗਈ। ਉਹਨਾਂ ਨੇ ਬਹੁਤ ਬੇਤੁਕਾ ਬਿਆਨ ਦਿੱਤਾ। ਬਿਹਾਰ ਵਿੱਚ ਰੈਲੀ ਕਰਕੇ ਐ ਪੇਸ਼ ਕੀਤਾ ਬਿਹਾਰੀਆਂ ਨੂੰ ਕਿ ਜਿਵੇਂ ਕਿ ਅਸੀਂ ਉਹਨਾਂ ਨੂੰ ਬਾਇਕਾਟ ਕਰ ਰਹੇ ਹਾਂ ਜਾਂ ਕਾਂਗਰਸ ਪਾਰਟੀ ਉਹਨਾਂ ਦੇ ਪ੍ਰਤੀ ਕੋਈ ਨਫ਼ਰਤ ਦੀ ਭਾਵਨਾ ਨਾਲ ਕੰਮ ਕਰੀ। ਇਹ ਕੋਈ ਗੱਲ ਨਹੀਂ ਹੈ। ਇੱਕ ਤਾਂ ਪ੍ਰਾਈਮ ਮਿਨਿਸਟਰ ਸਾਹਿਬ ਨੇ, ਮੋਦੀ ਸਾਹਿਬ ਨੇ ਇਹ ਕਿਹਾ ਕਿ उनका बहिष्कार कर ਰਹੇ हैं, ਮਤਲਬ ਬਾਇਕਾਟ। ਅਸੀਂ ਪੰਜਾਬ 'ਚ ਕਦੀ ਵੀ ਕਿਸੇ ਗੈਰ ਪੰਜਾਬੀ ਦਾ ਕੋਈ ਬਾਇਕਾਟ ਨਹੀਂ ਕੀਤਾ। ਸਾਡੇ ਵੱਲੋਂ ਜੀ ਸਦਕੇ ਪੰਜਾਬ ਦੇ ਵਿੱਚ ਆਉਣ, ਉਹ ਕੰਮ ਕਰਨ, ਪੈਸੇ ਕਮਾਉਣ, ਆਪਣੇ ਪਰਿਵਾਰ ਪਾਲਣ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ ਔਰ ਅੱਜ ਦੇ ਨਹੀਂ ਆ ਰਹੇ, ਕਈ ਦਹਾਕਿਆਂ ਤੋਂ ਆ ਰਹੇ ਨੇ। ਦੂਸਰੀ ਗੱਲ ਕਿ ਮੈਂ ਕਦੀ ਕਿਸੇ, ਨਾ ਮੈਂ ਬਿਹਾਰ ਦਾ ਨਾਮ ਲਿਆ, ਨਾ ਮੈਂ ਯੂਪੀ ਦਾ ਨਾਮ ਲਿਆ, ਮੈਂ ਹਮੇਸ਼ਾ ਸ਼ਬਦ ਵਰਤਿਆ ਗੈਰ ਪੰਜਾਬੀ। ਹੁਣ ਆ ਜਾਓ, ਤਰਕ ਕੀ ਹੈ? ਤਰਕ ਇਹ ਆ ਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਬਹੁਤ ਸ਼ੋਰ ਮਚਾ ਰਿਹਾ ਕਿ ਮੈਂ ਪਿਛਲੇ 2 ਸਾਲਾਂ ਵਿੱਚ 40,000 ਨੌਕਰੀ ਦਿੱਤੀ ਸਰਕਾਰੀ। ਜਦੋਂ ਅਸੀਂ ਸਾਰਾ ਡਾਟਾ ਕਢਾਉਂਦੇ ਹਾਂ ਤਾਂ ਉਹ ਨੌਕਰੀਆਂ ਜ਼ਿਆਦਾ ਚਲੇ ਗਈਆਂ ਨੇ ਰਾਜਸਥਾਨ, ਹਰਿਆਣਾ ਔਰ ਦਿੱਲੀ ਨੂੰ। ਔਰ ਮੈਂ ਪਿੰਡਾਂ ਦੇ ਵਿੱਚ 300 ਪਿੰਡ ਤੋਂ ਜ਼ਿਆਦਾ ਕਵਰ ਕਰ ਚੁੱਕਾ। ਮੈਂ 300 ਪਿੰਡਾਂ ਵਿੱਚ ਜਾ ਕੇ ਬਕਾਇਦਾ ਹਰ ਪਿੰਡ 'ਚ ਸੱਥ ਵਿੱਚ ਪੁੱਛਦਾ ਕਿ ਕੀ ਤੁਹਾਡੇ ਵੱਲੋਂ, ਭਗਵੰਤ ਮਾਨ ਵੱਲੋਂ ਦਿੱਤੀਆਂ ਗਈਆਂ ਨੌਕਰੀਆਂ ਤੁਹਾਡੇ ਪਿੰਡਾਂ ਵਿੱਚ ਮਿਲੀਆਂ ਨੇ? ਤਾਂ ਐ ਹੱਥ ਮਾਰਦੀਆਂ ਔਰਤਾਂ ਔਰ ਬੰਦੇ, ਕੋਈ ਨੌਕਰੀ ਨਹੀਂ ਮਿਲੀ। ਔਰ ਇਸ ਕਰਕੇ ਨਹੀਂ ਮਿਲ ਰਹੀ ਨੌਕਰੀ ਕਿਉਂਕਿ ਸਾਡੇ ਕੋਲ ਕੋਈ ਡੋਮਿਸਾਈਲ ਦਾ ਲਾਅ ਹੀ ਨਹੀਂ ਹੈ। ਆ ਆਪਣੇ ਲਾਗੇ ਗਵਾਂਢੀ ਸੂਬਾ ਹੈ ਹਿਮਾਚਲ ਪ੍ਰਦੇਸ਼, ਉਹਦਾ ਤੁਸੀਂ ਲਾਅ ਕੱਢ ਲਓ, ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972। 52 ਸਾਲ ਪਹਿਲਾਂ ਉੱਥੋਂ ਦੇ ਚੀਫ ਮਿਨਿਸਟਰ ਡਾਕਟਰ YS Parmar ਨੇ ਇਹ ਕਾਨੂੰਨ ਬਣਾਤਾ ਸੀਗਾ ਕਿ ਹਿਮਾਚਲ ਵਿੱਚ ਕੋਈ ਵੀ ਗੈਰ ਹਿਮਾਚਲੀ ਨਾ ਜ਼ਮੀਨ ਖਰੀਦ ਸਕਦਾ, ਨਾ ਵੋਟਰ ਬਣ ਸਕਦਾ, ਨਾ ਸਰਕਾਰੀ ਨੌਕਰੀ ਲੈ ਸਕਦਾ। ਹਾਂ, ਆਹ ਸ਼ਰਤਾਂ ਪੂਰੀਆਂ ਕਰੋ, ਸਾਰੀਆਂ ਕੰਡੀਸ਼ਨਸ, ਤੇ ਫਿਰ ਤੁਸੀਂ ਸਾਡੇ ਵੋਟਰ ਵੀ ਬਣ ਸਕਦੇ ਹੋ, ਨੌਕਰੀ ਵੀ ਲੈ ਸਕਦੇ। ਬਿਲਕੁਲ ਉਹੀ ਮੈਂ ਕਹਿ ਰਿਹਾ ਇੱਥੇ ਪੰਜਾਬ 'ਚ। ਇਸ ਨੂੰ ਕਈ ਅਖਬਾਰਾਂ ਨੇ, ਸਿਲੈਕਟਿਵਲੀ ਮੀਡੀਆ ਨੇ, Khaira ਨੇ ਯੂਪੀ ਬਿਹਾਰ को बोला कि ये कब्जा कर रहे हैं। ਮੈਂ ਕਦੀ ਨਹੀਂ ਕਿਹਾ। ਮੈਂ ਤਾਂ ਸਿਰਫ ਆਪਣੇ ਪੰਜਾਬ ਦੀ ਹੋਂਦ, ਸਾਡੀ ਭਾਸ਼ਾ, ਪੰਜਾਬੀਅਤ, ਇਸ ਨੂੰ ਬਚਾਉਣ ਦੀ ਗੱਲ ਕਰ ਰਿਹਾ, ਕਿਉਂਕਿ ਸਾਡੇ ਕੋਲ ਤਾਂ ਇੱਕ ਹੀ ਸਟੇਟ ਹੈ ਪੰਜਾਬੀ ਸਪੀਕਿੰਗ, ਸਾਡੇ ਕੋਲ ਤਾਂ ਹੋਰ ਕੋਈ ਸਟੇਟ ਹੀ ਨਹੀਂ ਇੰਡੀਆ ਦੇ ਵਿੱਚ।
ਜ਼ਿਕਰਯੋਗ ਹੈ ਕਿ ਪਹਿਲਾਂ ਵੀ ਵਿਰੋਧੀ ਸੂਬਾ ਸਰਕਾਰ ਇਸ ਮੁੱਦੇ ਦੇ ਉੱਤੇ ਲਗਾਤਾਰ ਘੇਰਦੇ ਨੇ ਤੇ ਹੁਣ Sukhpal Khaira ਨੇ ਵੀ ਆਪਣੇ ਚੋਣ ਪ੍ਰਚਾਰ ਦੇ ਦੌਰਾਨ ਇਹ ਮੁੱਦਾ ਚੁੱਕਿਆ ਹੈ।
ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਕਿਸਾਨੀ ਅੰਦੋਲਨ ਦੇ 100 ਦਿਨ ਹੋਏ ਪੂਰੇ, ਡੱਲੇਵਾਲ ਨੇ ਹੰਸਰਾਜ ਹੰਸ ਤੇ ਸਾਧੇ ਨਿਸ਼ਾਨੇ।
ਬੱਲੂਆਣਾ 'ਚ ਚੋਣ ਪ੍ਰਚਾਰ ਕਰਨ ਪਹੁੰਚੇ ਸੁਖਬੀਰ ਬਾਦਲ, ਵੱਡੀ ਰੈਲੀ ਦੌਰਾਨ ਕਾਂਗਰਸ ਨੂੰ ਪਾਣੀਆਂ ਦੇ ਮੁੱਦੇ ਤੇ ਘੇਰਿਆ। ਸੁਨੀਲ ਜਾਖੜ ਨੇ ਸੌਂਪਿਆ ਚੋਣ ਕਮਿਸ਼ਨ ਨੂੰ ਮੰਗ ਪੱਤਰ, ਵੋਟਾਂ ਦਾ ਸਮਾਂ 2 ਘੰਟੇ ਵਧਾਉਣ ਦੀ ਕੀਤੀ ਅਪੀਲ। ਸਾਬਕਾ ਸੀਐਮ ਚਰਨਜੀਤ ਚੰਨੀ ਨੇ ਕੀਤੀ ਪ੍ਰੈਸ ਕਾਨਫਰੰਸ, ਭਾਜਪਾ ਉਮੀਦਵਾਰ ਰਵਨੀਤ ਬਿੱਟੂ ਨੂੰ ਲਿਆ ਆੜੇ ਹੱਥੀਂ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।